ਅੱਜ ਇੱਥੇ ਜਿਵੇਂ Food Safety Standard Authority of India ਦੇ ਜਿਹੜੇ ਵੀ ਅਸੀਂ ਨਿਯਮ ਹੈ, ਉਹਨਾਂ ਨੂੰ ਲਾਗੂ ਕਰਨਾ ਹੈ, ਲੋਕਾਂ ਨੂੰ ਸੇਫ ਤੇ ਸੁਰੱਖਿਅਤ ਤੇ ਮਿਆਰੀ ਫੂਡ ਮੁਹੱਈਆ ਕਰਾਉਣਾ ਹੈ, ਜਿਹੜਾ ਵੀ ਖਰੀਦਦਾਰ ਹੈ ਉਹਦੇ ਵਾਸਤੇ ਇਹ ਜ਼ਰੂਰੀ ਕੰਪੋਨੈਂਟ ਹੈ ਵੀ ਜਿਹੜੇ ਬਣਾਉਣ ਵਾਲੇ ਫੂਡ ਹੈ, ਕਲੀਨ ਫੂਡ ਸਟਰੀਟ ਹੱਬ ਹੈ ਜਿਹੜੇ ਜਿਨ੍ਹਾਂ ਨੇ ਦੇਣਾ, ਫਰੂਟ ਐਂਡ ਵੈਜੀਟੇਬਲ ਮਾਰਕੀਟ ਚੁਣੀ ਹੈ, ਉਹਨਾਂ ਨੂੰ ਅਸੀਂ ਇਦਾਂ ਦਾ ਟ੍ਰੇਨਿੰਗ ਦੇਣੀ ਆ। ਟ੍ਰੇਨਰ ਸਾਡੇ ਕੋਲ ਆਏ ਆ, ਕੁਆਲਿਟੀ ਫੂਡ ਮੈਨੇਜਮੈਂਟ ਸਰਟੀਫਿਕੇਸ਼ਨ ਵਾਲੇ ਮੈਡਮ ਆਂਚਲ ਜੀ ਆਏ ਆ, ਮੈਡਮ ਸਾਡੇ ਆਰੀਆ ਭਰਾ ਜੀ ਆਏ, ਆਰੀਆ ਜੀ ਵੀ, ਔਰ ਇਹਨਾਂ ਨੇ ਟ੍ਰੇਨਿੰਗ ਦਿੱਤੀ ਹੈ ਬੜੀ ਵਿਸਥਾਰ ਚ, ਲੋਕਾਂ ਨੂੰ ਬੜੀ ਲਾਭਦਾਇਕ ਹੈ। ਮਕਸਦ ਇੱਕੋ ਹੀ ਹੈ ਕਿ ਇਹ ਜਿਹੜਾ ਸਾਡੇ clean fruit and vegetable market, clean food street hub ਹੈ, ਇਹ ਸਾਡੇ ਈਟ ਰਾਈਟ ਇਨੀਸ਼ੀਏਟਿਵਸ ਹੈ ਔਰ ਸਰਕਾਰ ਦਾ ਉਹਦੇ ਤੇ ਬਲ ਕਿੰਨਾ ਰਵੱਈਆ ਹੈ ਵੀ ਬਿਹਤਰ ਆ ਵੀ ਜਿਹੜੀ ਐਨਫੋਰਸਮੈਂਟ ਨੂੰ ਲਾਗੂ ਕਰਕੇ ਆਪਾਂ ਚੀਜ਼ਾਂ ਨੂੰ ਠੀਕ ਠਾਕ ਕਰੀਏ, ਉਹ ਤੋਂ ਬਿਹਤਰ ਨਹੀਂ ਹੈਗਾ ਵੀ ਲੋਕਾਂ ਨੂੰ ਮੋਟੀਵੇਟ ਕਰਕੇ ਟ੍ਰੇਨਿੰਗ ਨਾਲ, ਅਵੇਅਰਨੈਸ ਨਾਲ ਇਹ ਜਾਗਰੂਕ ਹੋ ਜਾਣ ਤੇ ਉਹ ਚੀਜ਼ਾਂ ਠੀਕ ਠਾਕ ਹੋ ਜਾਣ। ਉਹਦੇ ਤਹਿਤ ਅੱਜ ਆਏ ਆ, ਮੁਕੇਰੀਆਂ ਵਿੱਚ ਟ੍ਰੇਨਿੰਗ ਦਿੱਤੀ ਆ। ਇਹ ਤੋਂ ਬਾਅਦ ਅਸੀਂ ਅਗਲੇ ਪੜਾਅ ਤੇ ਚੱਲੇ, ਉੱਥੇ ਵੀ ਟ੍ਰੇਨਿੰਗ ਦੇਵਾਂਗੇ ਹੁਸ਼ਿਆਰਪੁਰ। ਮਕਸਦ ਇੱਕੋ ਹੀ ਹੈ ਸਿਰਫ, ਮਿਸ਼ਨ ਤੰਦਰੁਸਤ ਪੰਜਾਬ।
ਤੇ ਜ਼ਿਲ੍ਹੇ 'ਚ ਹੋਰ ਕਿੰਨੀਆਂ ਕੁ ਇੱਦਾਂ ਦੀਆਂ ਹੱਬ ਬਣਾਈਆਂ ਆਪਾਂ?
ਇੱਕ ਵਾਰ ਚ ਇੱਕ ਚੁਣਦੇ ਨੇ ਜੀ, ਇੱਕ ਇੱਕ ਚੁਣਨੀ ਆ, ਜਿੱਦਾਂ ਈਟ ਰਾਈਟ ਕੈਂਪਸ ਜਾਂ ਜੋ ਵੀ ਚੀਜ਼ ਇੱਕ ਇੱਕ ਚੁਣਨੀ ਆ। ਉਹ ਜੋ ਪਿੱਛੋਂ ਟਾਰਗੇਟ ਦਿੱਤੇ ਉਹੀ ਦਿੰਦੇ ਨੇ। ਉਹ ਚ ਮੁਕੇਰੀਆਂ ਚ ਜਿਹੜੀ ਚੀਜ਼ ਚੁਣੀ ਆ ਉੱਥੇ ਨਹੀਂ ਚੁਣਨੀ, ਉੱਥੇ ਅਲੱਗ ਹੋਏਗਾ, ਇੱਥੇ ਅਲੱਗ ਹੋਏਗਾ।
ਮਕਸਦ ਉਹੀ।
ਮਕਸਦ ਮਿਸ਼ਨ ਤੰਦਰੁਸਤ ਪੰਜਾਬ ਉਹੀ ਲਾਗੂ ਕਰਨਾ। ਪਨੀਰ ਖਾਣ ਵਾਲੇ ਆ, ਪਨੀਰ ਖਰੀਦਣ ਵਾਲੇ ਆਪਾਂ ਆ। ਜਦੋਂ ਫਿਰ ਆਪਾਂ ਸੋਚੀਏ ਮੈਂ ਕਿੱਦਾਂ ਦਾ ਪਨੀਰ ਲੈਣਾ, ਤੇ ਵੇਚਣ ਵਾਲਿਆਂ ਨੂੰ ਫਿਰ ਆਪਣੇ ਆਪ ਤੈਅ ਹੋ ਜਾਣਾ ਵੀ ਮੈਂ ਕਿੱਦਾਂ ਦੀ ਚੀਜ਼ ਦੇਣੀ ਆ। ਦੋਹਰੇ ਮਾਪਦੰਡ ਨਹੀਂ ਜੇ ਚੱਲਣੇ। ਭਈ ਤੁਸੀਂ ਕਹੋ ਖਾਣ ਵੇਲੇ ਜੋ ਮਰਜ਼ੀ ਗੰਦ ਖਿਲਾ ਦਈਏ, ਤੇ ਜਦੋਂ ਅਸੀਂ ਲੈਣ ਜਾਈਏ ਅਸੀਂ ਕਹੀਏ ਵੀ ਸਾਨੂੰ ਤਾਂ ਵੀ ਮਿਆਰੀ ਚੀਜ਼ ਮਿਲਣੀ ਚਾਹੀਦੀ, ਇਹ ਨਹੀਂ ਹੋਣਾ। ਸੋ ਕੋਈ ਆਪਾਂ ਸਖਤ ਨਹੀਂ ਹੈਗੇ, ਕੋਈ ਸਟ੍ਰਿਕਟ ਨਹੀਂ ਹੈਗੇ, ਪਰ ਤੁਹਾਡੇ ਬੱਚਿਆਂ ਦਾ, ਪੰਜਾਬ ਦਾ ਮਾਮਲਾ ਆ, ਫੂਡ ਦਾ ਮਾਮਲਾ ਆ, ਇਸ ਕਰਕੇ ਕੋਈ ਵੀ ਢਿੱਲ ਮੱਠ ਇਹਦੇ 'ਚ ਆਪਾਂ ਬਰਦਾਸ਼ਤ ਨਹੀਂ ਕਰਨੀ। ਭਾਵੇਂ ਮੇਰਾ ਸਕਾ ਭਰਾ ਵੀ ਹੋਵੇ, ਕੋਈ ਕਿੱਡਾ ਵੀ ਕਰੀਬ ਹੋਵੇ, ਕੋਈ ਸਿਫਾਰਸ਼। ਮੈਂ ਅੱਜ ਤੱਕ ਕਿਉਂ ਇੰਨਾ ਸ਼ਰੂਡ ਹੋ ਕੇ, ਬਲੰਟ ਹੋ ਕੇ ਕਿਉਂ ਚੱਲਿਆ? ਇਸ ਕਰਕੇ ਸਿਰਫ ਚੱਲਿਆ ਕਿਉਂਕਿ ਹੋਰ ਕਿਸੇ ਮਾਮਲੇ 'ਚ ਸਿਫਾਰਿਸ਼ ਮੰਨ ਲਓ ਕੋਈ ਗੱਲ ਨਹੀਂ, ਇੱਧਰ ਉੱਧਰ ਹੋ ਜੇ, ਪਰ ਫੂਡ ਦਾ ਮਾਮਲਾ ਇਦਾਂ ਦਾ ਆ ਭਈ ਜਿਹੜਾ ਤੁਹਾਡੇ ਬਾਡੀ 'ਚ ਚਲਾ ਗਿਆ ਜਾਂ ਜਿਹੜਾ ਤੁਸੀਂ ਕਿਸੇ ਨੂੰ ਖਵਾਤਾ ਤੇ ਉਹ ਜਿਹਦੇ ਅੰਦਰ ਚਲਾ ਗਿਆ ਫਿਰ ਚਲਾ ਗਿਆ, ਹੁਣ ਉਹਦਾ ਕੀ ਕਰ ਲਓਗੇ? ਉਹ ਤਾਂ ਅਬਜ਼ੌਰਬ ਹੋ ਗਿਆ, ਤੁਹਾਡੇ ਸਾਰੇ ਬਾਡੀ 'ਚ ਅਬਜ਼ੌਰਬ ਹੋ ਗਿਆ। ਸੋ ਉਹਦਾ ਕੋਈ ਸੋਲੂਸ਼ਨ ਨਹੀਂ ਹੈਗਾ। ਇਸ ਕਰਕੇ ਕੀ ਕਿੱਦਾਂ ਦੇ ਵਿੱਚ, ਕਿੱਦਾਂ ਦੇ ਬੰਦਿਆਂ 'ਚ, ਬੱਚਿਆਂ 'ਚ ਕਿਹੜੀ ਚੀਜ਼ ਮੂੰਹ 'ਚ ਅਸੀਂ ਪਾਉਣੀ ਆ, ਇਹ ਤੈਅ ਕਰਨਾ ਅੱਜ, ਇਹ ਫੈਸਲਾ ਕਰਨਾ ਤੁਸੀਂ। ਮੈਂ ਬਹੁਤ ਕੁਝ ਸਹਿ ਲਿਆ, ਪੋਲੀਟੀਕਲ ਹਿੰਡਰੈਂਸਸ, ਆਬਸਟੈਕਲਸ ਵੀ ਮੈਂ ਓਵਰਕਮ ਕਰ ਗਿਆ, ਉਹਨੂੰ ਲੰਘ ਗਿਆ, ਕਿਉਂਕਿ ਇਸ ਕਰਕੇ ਕਿਉਂਕਿ ਮੈਨੂੰ ਵਾਹਿਗੁਰੂ ਨੇ ਮੇਰਾ ਸਾਥ ਦਿੱਤਾ, ਅਕਾਲ ਪੁਰਖ ਨੇ, ਕਿਉਂਕਿ ਮੈਨੂੰ ਤੁਹਾਡੀ ਚਿੰਤਾ ਸੀ, ਤੁਹਾਡੇ ਬੱਚਿਆਂ ਦੀ ਚਿੰਤਾ ਸੀ ਭਈ ਮੈਂ ਇਹਨਾਂ ਨੂੰ ਇਦਾਂ ਦਾ ਫੂਡ ਨਹੀਂ ਜੇ ਦੇਣਾ।
ਨਾ ਕਿਸੇ ਪੈਸੇ ਧੇਲੇ ਲਈ ਕੋਈ ਇੱਧਰ ਉੱਧਰ ਹੋਏ, ਨਾ ਕੋਈ ਹੋਰ ਸਿਫਾਰਿਸ਼ ਜਾਂ ਕਿਸੇ ਮਾਮਲੇ 'ਚ ਕੋਈ ਰਿਸ਼ਤੇਦਾਰੀਆਂ ਨੂੰ ਵੀ ਨਹੀਂ ਮੋਹਰੇ ਰੱਖਿਆ, ਕਿਉਂਕਿ ਮੋਹਰੇ ਸਿਰਫ ਰੱਖਿਆ Food Safety and Standard Authority of India ਦੇ ਪੈਰਾਮੀਟਰ ਜਿਹੜੇ ਆ। ਉਹਨੇ ਕੀ ਪੈਰਾਮੀਟਰ ਤੈਅ ਕੀਤਾ? ਉਹਨੇ ਬਣਾਤੇ ਪੈਰਾਮੀਟਰ, ਚਾਹੇ ਉਹ ਸਫਾਈ ਦਾ ਲੈ ਕੇ ਵੀ ਆ। ਤੁਹਾਡੇ ਸਾਹਮਣੇ ਸਾਰਾ ਕੁਝ ਆ, ਤੁਹਾਨੂੰ ਸਾਰੇ ਪੈਂਫਲੇਟ ਵੀ ਵੰਡ ਦੇਣੇ ਆ, ਆਹ ਸਾਰੇ ਇੰਸਟਰਕਸ਼ਨ ਆ।
12 golden rules.
ਪਰ ਇਹ ਜਿਹੜੇ 12 ਗੋਲਡਨ ਰੂਲਸ ਹੈ, ਇਹ ਸਿਰਫ ਇਹਦੇ ਵਿੱਚ ਨਹੀਂ ਰਹਿਣੇ ਚਾਹੀਦੇ, ਇਹ ਲਾਗੂ ਹੋਣੇ ਚਾਹੀਦੇ ਆ। ਇੱਕ ਗੱਲ ਮੈਂ ਤੁਹਾਨੂੰ ਦੱਸਦਾ, ਕਈਆਂ ਨੂੰ ਲੱਗੇ ਲੋਕੀ ਸੁਪਨਾ ਲੈਂਦੇ ਹੁੰਦੇ ਆ ਵੀ ਉਲਟੀ ਗਿਣਤੀ ਵੀ ਸ਼ੁਰੂ ਕਰਦੇ ਆ ਕਈਆਂ ਦੀ, ਵੀ ਅਫਸਰ ਦਾ ਕੈਲੰਡਰ ਤੇ ਲਿਖੀ ਜਾਣਾ ਵੀ ਹੁਣ ਇਹਦਾ ਇੱਕ ਦਿਨ ਘਟ ਗਿਆ, ਹੁਣ ਦੂਜਾ ਦਿਨ ਘਟ ਗਿਆ, ਹੁਣ ਜਾਣ ਵਾਲਾ ਇਹ। ਮੈਂ ਤੁਹਾਨੂੰ ਦੱਸ ਦਿੰਦਾ ਇੱਕ ਗੱਲ ਵੀ ਮੈਂ ਭਾਵੇਂ ਡੀਐਚਓ ਨਾ ਵੀ ਰਹਾਂ, ਤਾਂ ਵੀ ਮੈਂ ਇਦਾਂ ਦੀ ਸਟ੍ਰੈਟਜੀ ਬਣਾ ਜਾਊਂਗਾ ਕਿ ਮੈਂ ਫੂਡ 'ਚ ਇੰਟਰਫੀਅਰ ਕਰੂੰਗਾ, ਮੈਂ ਫੂਡ ਦੇ ਵਿੱਚ ਸਰਵਿਸ ਸੇਵਾਵਾਂ ਨਿਭਾਊਂਗਾ। ਇਹ ਮੇਰਾ ਤੁਹਾਡੇ ਨਾਲ ਪ੍ਰੋਮਿਸ ਹੈ। ਮੈਂ ਆਪਣੇ ਇਦਾਂ ਦਾ ਕੁਝ ਕਰ ਲੈਣਾ ਜਿਹਦੇ ਨਾਲ ਮੈਂ ਫੂਡ ਸੇਫਟੀ ਟੀਮ ਦੇ ਨਾਲ ਮੈਂ ਵੀ ਆਊਂ ਕਰੂੰਗਾ ਤੁਹਾਡੇ ਕੋਲ। ਚਾਹੇ ਮਨੀਸ਼ ਸੋਢੀ ਜੀ ਉਦੋਂ ਹੋਣਗੇ ਸਿਸਟਮ 'ਚ, ਮੈਂ ਨਹੀਂ ਹੋਊਂਗਾ, ਪਰ ਮੈਂ ਫੇਰ ਵੀ ਆਊਂਗਾ। ਮੈਂ ਨਹੀਂ ਹਟਣਾ ਇਸ ਸੇਵਾ ਤੋਂ ਪਿੱਛੇ, ਕਿਉਂਕਿ ਮੈਂ ਤੈਅ ਕਰ ਲਿਆ ਕਿ ਪੰਜਾਬ ਨੂੰ ਮਿਸ਼ਨ ਤੰਦਰੁਸਤ ਪੰਜਾਬ ਲਾਗੂ ਕਰਕੇ ਹਟਣਾ, ਪੰਜਾਬ ਨੂੰ ਮਿਆਰੀ ਫੂਡ ਦੇ ਕੇ ਹਟਣਾ। ਜਿਹੜੀ ਗਲਤ ਪ੍ਰੈਕਟਿਸ ਸ਼ੁਰੂ ਹੋ ਗਈ ਹੈ, ਹੁਣ ਪਨੀਰ ਦੀਆਂ ਸਫਾਈਆਂ ਲੋਕ ਦਿੰਦੇ ਆ, ਪਨੀਰ ਦਾ ਮਿਆਰ ਕਿੰਨੇ ਆ ਮਨੀਸ਼? ਪਨੀਰ ਦੇ ਮਿਆਰ?
ਪਨੀਰ ਦੀ ਜਿਹੜੀ ਫੁੱਲ ਫੈਟ ਆ ਉਹ
ਨਹੀਂ, ਪਨੀਰ ਦੇ ਮਿਆਰ ਕਿੰਨੇ ਤੋਂ ਲਿਖੂਗਾ ਕਿ ਮੇਰੀ ਇੰਨੀ ਫੈਟ ਹੈ, ਇਹਦੇ ਚ ਆਹ ਆ, ਹਨਾ? ਪਰ ਜਿਹੜਾ ਲੂਜ਼ ਪਨੀਰ ਹੈ, ਜਿਹੜਾ ਅਸੀਂ ਪਿੱਛੇ ਜਿਹੇ ਸੈਂਪਲ ਭਰੇ ਆ, ਉਹਦਾ ਇੱਕੋ ਹੀ ਮਿਆਰ ਹੈ। ਉਹ ਜਿਹੜੀ Food and Drug Lab Kharar ਨੇ ਜਿਹੜਾ ਉਹ ਉਹੀ ਪੈਰਾਮੀਟਰ ਤੇ ਦੇਖਣਾ ਤੇਰਾ ਪਨੀਰ ਖਰਾ ਉਤਰਦਾ ਕਿ ਨਹੀਂ ਉਤਰਦਾ। ਤੇਰੀਆਂ ਸਫਾਈਆਂ ਨਾਲ ਸਾਨੂੰ ਕੋਈ ਮਤਲਬ ਨਹੀਂ ਹੈਗਾ। ਕੋਈ ਕਹੇ ਵੀ ਦੋ ਫੈਟ ਹੁੰਦੀ ਗਾਂ ਦੀ, ਫਲਾਣੇ ਦੀ ਹੁੰਦੀ ਆ, ਨੋ, ਕੋਈ ਐਕਸਕਿਊਜ਼ ਨਹੀਂ। ਜਿਹੜਾ ਬੰਦਾ 300, 350 ਰੁਪਇਆ ਪਨੀਰ ਦਾ ਅਦਾ ਕਰਦਾ, ਉਹਨੂੰ ਉਹ ਚੀਜ਼ ਮਿਲਣੀ ਚਾਹੀਦੀ ਹੈ। ਮੈਂ ਇਸ ਕਰਕੇ ਕਹਿਣਾ, ਆਪਾਂ ਨੂੰ ਅੱਜ ਭਾਵੇਂ ਇਹ ਗੱਲਾਂ ਇਦਾਂ ਲੱਗਣ ਪਈ ਯਾਰ ਇਹ ਸਖਤ ਹੈ, ਕੌੜੀਆਂ ਆ, ਪਰ ਤੁਹਾਨੂੰ ਦੱਸਦਾ ਫੂਡ ਦਾ ਮਾਮਲਾ ਬੜਾ ਹੀ ਸੈਂਸਿਟਿਵ ਹੈ, ਸੰਵੇਦਨਸ਼ੀਲ ਹੈ। ਕਲਰ ਦੀ ਮੈਡਮ ਜੀ ਨੇ ਗੱਲ ਕੀਤੀ ਹੈ, ਬਹੁਤ ਸੋਹਣੀ। ਅਸੀਂ ਕਲਰ ਤੇ ਕਿੰਨਾ ਜ਼ੋਰ ਦਿੰਦੇ। ਮੈਂ ਇਹ ਕਰਦੇ ਹੋ, ਚਾਹੇ ਤੁਸੀਂ ਕਲਰ ਨੂੰ ਐਡ ਕਰਦੇ ਹੋ, ਚਾਹੇ ਉਹ ਨੂੰ ਆਪਾਂ ਜਾਇਜ਼ ਠਹਿਰਾਤਾ। ਤੁਸੀਂ ਇਹ ਸੋਚੋ, ਯੂਪੀ ਦੇ ਬੰਦਿਆਂ ਨੇ ਜਾਂ ਹੋਰ ਲੋਕਾਂ ਨੇ ਜਿਨ੍ਹਾਂ ਨੇ ਪਾਉਣੇ, ਉਹਨਾਂ ਨੇ ਖੰਡ ਦਾ ਪੈਮਾਨਾ ਹੀ ਨਹੀਂ ਕੋਈ ਰਹਿਣ ਦੇਣਾ, ਕਿਉਂਕਿ ਉਹਨਾਂ ਨੂੰ ਸਪੋਰਟ ਮਿਲਣੀ ਵੀ ਖੰਡ ਉਹ 10 ਵੀ ਚਾਹੇ ਰਿਕਮੈਂਡਡ ਕਲਰਸ ਵੀ ਹੈ, ਭਾਵੇਂ ਪਰਮਿਟਡ ਕਲਰਸ ਵੀ ਹੈ।